ਉਹ ਹਾਂਜੀ ਵੀ ਭਰਾਵੋ, ਵੀਡੀਓ ਚਾਹੇ ਤੁਸੀਂ ਆਪਣੀ ਲਾਸਟ ਤੱਕ ਵਾਚ ਬਾਅਦ ਚੋਂ ਕਰ ਲਿਓ, ਠੀਕ ਹੈ ਜੀ। ਪਹਿਲਾਂ WhatsApp ਉੱਤੇ ਇੱਕ ਵਾਰੀ ਇਹਨਾਂ ਦਾ ਪ੍ਰਾਈਸ ਲਾਜ਼ਮੀ ਕਨਫਰਮ ਕਰ ਲਓ ਤੇ ਇਸ ਗੱਲ ਦੀ ਗਾਰੰਟੀ ਆ ਮੇਰਾ ਭਰਾ, ਜੋੜਾ ਤੁਸੀਂ ਇਹ ਨਹੀਂ ਛੱਡਦੇ ਜਦੋਂ ਤੁਸੀਂ ਜੋੜੇ ਦਾ ਰੇਟ ਜਾਣਿਆ, ਠੀਕ ਹੈ। ਆ ਪੈਰ ਚੈੱਕ ਕਰ ਲਓ ਜੀ, ਪੱਕਾ ਛੱਲਾ ਇਹਦੇ ਲੱਗਿਆ ਹੋਇਆ, ਚੈੱਕ ਕਰੋ ਮੇਰਾ ਵੀਰ। ਤੇ ਹੁਣ ਮੈਂ ਵਿਖਾਉਣਾ ਤੁਹਾਨੂੰ ਕਬੂਤਰੀ, ਠੀਕ ਹੈ ਜੀ। ਆ ਚੈੱਕ ਕਰੋ ਜੀ ਆਪਣੀ ਵੱਡੀ ਕਬੂਤਰੀ ਬਰੀਡ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਪਹਿਲਾਂ ਤੁਸੀਂ ਪ੍ਰਾਈਸ ਕਨਫਰਮ ਕਰਕੇ, ਠੀਕ ਹੈ ਜੀ, ਜੋੜਾ ਆਪਣੇ ਘਰ ਮੰਗਵਾ ਲਓ ਜੀ, ਇਸ ਗੱਲ ਦੀ ਗਾਰੰਟੀ ਆ, ਜੋੜਾ ਤੁਸੀਂ ਇਹ ਨਹੀਂ ਛੱਡਦੇ ਮੇਰਾ ਵੀਰ। ਬਾਕੀ ਚਲੋ ਜਿਹਨੇ ਪਹਿਲਾਂ ਵੀਡੀਓ ਵੇਖ ਲਈ, ਠੀਕ ਹੈ ਜੀ, ਬਾਈ ਨੇ ਮੌਕੇ ਦਾ ਫਾਇਦਾ ਚੱਕ ਲੈਣਾ ਆ। ਤੇ ਆਓ ਦਰਸ਼ਕੋ, ਕਰਦੇ ਹਾਂ ਵੀਡੀਓ ਦੀ ਆਪਾਂ ਸਟਾਰਟਿੰਗ। ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਮਾਫੀ ਚਾਹੁੰਦਾ ਵੀਰੇ, ਠੀਕ ਹੈ, ਅੱਜ ਵੀਡੀਓ ਤੁਹਾਡੇ ਵਾਸਤੇ ਲੇਟ ਆਪਾਂ ਸ਼ੂਟ ਕਰਨ ਲੱਗੇ ਸੀ ਕਿਉਂਕਿ ਸੱਜਣੋ ਸਵੇਰ ਤੋਂ ਲੈ ਕੇ ਹੁਣ ਤਾਈਂ ਮੀਂਹ ਪੈ ਰਿਹਾ, ਹਲੇ ਵੀ ਮਾੜੀਆਂ ਮਾੜੀਆਂ ਕਣੀਆਂ ਪੈ ਰਹੀਆਂ ਨੇ ਮੇਰਾ ਵੀਰ। ਲਓ ਜੀ, ਆਪਣੇ ਬੋਲਣ ਦੇ ਨਾਲ ਨਾ ਕਬੂਤਰ ਵਿਚਾਰਾ ਹਲਕਾ ਜਿਹਾ ਡਰ ਗਿਆ, ਨਹੀਂ ਤਾਂ ਪਤੰਦਰ ਪਿੰਜਰੇ ਦੇ ਵਿੱਚ ਨਾ ਖੌਰੀ ਪਾਈ ਜਾਂਦਾ ਸੀ ਮੇਰਾ ਵੀਰ, ਠੀਕ ਹੈ ਜੀ। ਬਾਕੀ ਬਹੁਤ ਆਪਣੇ ਭਰਾਵਾਂ ਦੀ ਡਿਮਾਂਡ ਸੀਗੀ ਜੀ, ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਕੋਈ ਵੱਡਾ ਜੋੜਾ ਕੱਢੋ। ਸੋ ਤੁਹਾਡੇ ਭਰਾ ਨੇ ਮੇਰਾ ਵੀਰ ਅੱਜ ਉਹ ਚੀਜ਼ ਲਾਤੀ ਆ ਨਾ ਮੇਰਾ ਵੀਰ ਇਸ ਰੇਟ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਕਹਿਤਾ ਸੀਗਾ, ਠੀਕ ਆ। ਬਾਕੀ ਵੀਡੀਓ ਚਾਹੇ ਤੁਸੀਂ ਬਾਅਦ ਚੋਂ ਵਾਚ ਕਰ ਲਿਓ, ਇੱਕ ਵਾਰੀ WhatsApp ਤੇ ਮੈਸੇਜ ਕਰਕੇ ਪ੍ਰਾਈਜ਼ ਇਹਨਾਂ ਦਾ ਜੇ ਤੁਸੀਂ ਕਨਫਰਮ ਕਰ ਲਿਆ, ਜੋੜਾ ਤੁਹਾਡਾ ਹੀ ਆ, ਠੀਕ ਹੈ, ਕਿਉਂਕਿ ਇਸ ਰੇਟ ਦੇ ਵਿੱਚ ਮੇਰਾ ਵੀਰ ਇਹੋ ਜਿਹੇ ਟੌਪ ਖਰੇ ਅਸਲੇ ਜਾਨਵਰ ਨਹੀਂ ਕਿਤੋਂ ਮਿਲਣੇ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰੋ ਦਰਸ਼ਕੋ ਆਪਣੇ ਵੱਡੇ ਜੋੜੇ ਦੀ ਕੁਆਲਿਟੀ, ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਲਾਲ ਚੀਨੀ ਕਬੂਤਰੀ ਜੀ, ਚੈੱਕ ਕਰੋ, ਸਾਰੀ ਚਾਕਲੇਟੀ ਹੈ, ਠੀਕ ਹੈ। ਉੱਤੋਂ ਬਾਈ ਜੀ ਗੁੜ ਰੰਗਾ ਰੱਤਾ ਕਬੂਤਰ, ਪੀਲੀਆਂ ਅੱਖਾਂ ਦਾ, ਮੋਢੇ ਕਬੂਤਰ ਦੇ ਚੈੱਕ ਕਰ ਲਓ। ਮੈਂ ਨਹੀਂ ਕਬੂਤਰ ਨੂੰ ਕਿਹਾ ਪੁੱਤ ਮੋਢੇ ਆਪਦੇ ਬਾਹਰ ਕਰ ਲਾ, ਇਹ ਵੀਰੇ ਜਮਾਂਦਰੂ ਆ। ਇਹ ਆ ਲਓ ਜੀ, ਮੈਂ ਤੁਹਾਨੂੰ ਥੋੜਾ ਇੱਧਰ ਕਰਕੇ ਵਿਖਾਉਣਾ, ਚੈੱਕ ਕਰੋ ਮੇਰਾ ਭਰਾ ਜੋੜੇ ਆਪਣੇ ਦੀ ਕੁਆਲਿਟੀ ਦੇਖੋ ਜੀ। ਕਬੂਤਰ ਦੇ ਮੋਢੇ ਜਮਾਂ ਬਰੀਕ ਪੈਰ, ਪੈਰ ਦੇ ਵਿੱਚ ਸੱਜਣੋ ਪੱਕਾ ਛੱਲਾ ਆਪਣੇ ਕਬੂਤਰ ਦੇ ਲੱਗਿਆ ਹੋਇਆ, ਆਂਡੇ ਬੱਚੇ ਧਰਦਾ ਹੋਇਆ ਜੋੜਾ ਮੇਰਾ ਵੀਰ, ਬੱਚਿਆਂ ਦੇ ਉੱਡਣ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਤੇ ਮੇਰਾ ਭਰਾ ਅੱਜ ਚਲੋ ਤੁਸੀਂ ਮੇਰੇ ਲਈ ਨਹੀਂ ਤਾਂ ਕਮ ਸੇ ਕਮ ਸੱਜਣੋ ਇਹਨਾਂ ਕਬੂਤਰਾਂ ਦੇ ਲਈ ਤੁਸੀਂ ਲਾਜ਼ਮੀ ਕਮੈਂਟ ਕਰਨਾ ਆ, ਠੀਕ ਹੈ, ਕਿ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਇਹ ਟੌਪ ਵੱਡੀ ਜੋੜੀ। ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ ਮੇਰਾ ਭਰਾ, ਬੱਚੇ ਜੋੜੀ ਦੇ ਜਾਣਗੇ ਨਹੀਂ, ਸੀਜ਼ਨ ਦੀ ਉੱਡੀ ਹੋਈ ਕਬੂਤਰੀ ਆ ਜੀ, ਆਂਡੇ ਬੱਚੇ ਧਰਦਾ ਹੋਇਆ ਜੋੜਾ, ਰੀਸੈਂਟਲੀ ਆਂਡਾ ਲਾ ਕੇ ਹਟੀ ਆ ਜੀ ਕਬੂਤਰੀ ਆਪਣੇ ਕੋਲ, ਠੀਕ ਹੈ। ਬਾਕੀ ਬਿਲਕੁਲ ਵੀਰੇ ਬੰਦ ਹੱਡੀ ਜੋੜਾਂ ਦੇ ਕਬੂਤਰ ਆ, ਇਹ ਨਹੀਂ ਕਿ ਹਾਂ ਵੀ ਇਹਨਾਂ ਦਾ ਇਕੱਲਾ ਰੰਗ ਰੂਪ ਤੇ ਸ਼ਕਲ ਅਕਲੀ ਆ, ਹੱਡੀ ਜੋੜ ਹਰ ਪੱਖੋਂ ਮੇਰਾ ਭਰਾ ਆਪਣੇ ਆਹ ਚੰਗੇ ਜਾਨਵਰ ਨੇ ਮੇਰਾ ਵੀਰ, ਠੀਕ ਹੈ ਜੀ।
ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਆਪਣੀ ਟੌਪ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਉਹ ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੇ ਕਬੂਤਰ ਦੀ ਕੁਆਲਿਟੀ। ਉਹ ਖੜ ਜਾ ਪੁੱਤ, ਖੜ ਜਾ। ਲਓ ਜੀ, ਬਹੁਤ ਚੀੜਾ ਕਬੂਤਰ ਦੇਖੋ ਜੀ, ਹੱਥ 'ਚ ਆ ਕੇ ਕਬੂਤਰ ਕਿਵੇਂ ਫੁੱਲ ਜ਼ੋਰ ਲਾਉਂਦਾ। ਠੀਕ ਹੈ ਜੀ, ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਗੁੜ ਰੰਗਾ ਰੱਤਾਂ ਸੱਜਣੋ, ਬਿਲਕੁਲ ਪੀਲੀਆਂ ਅੱਖਾਂ, ਵਜੂਦ ਕਬੂਤਰ ਦੇ ਏਦਾਂ ਘੈਂਟ ਆ ਨਾ ਵੀਰੇ, ਵੇਖ ਕੇ ਭੁੱਖ ਲੱਥਦੀ ਆ ਕਬੂਤਰ ਨੂੰ। ਠੀਕ ਹੈ ਜੀ, ਫੁੱਲ ਗਰਮ ਕਬੂਤਰ ਆ। ਬਾਕੀ ਜਿਹੜਾ ਬੰਦਾ ਠਹਿਰ ਜਾ ਠਹਿਰ ਜਾ ਕੀ ਹੁੰਦਾ ਆ, ਬਾਕੀ ਜਿਹੜਾ ਬੰਦਾ ਆਪਣਾ ਸ਼ਿਕਾਰੀ ਹੋਏਗਾ ਉਸ ਭਰਾ ਨੇ ਕਬੂਤਰ ਦੀ ਸ਼ਕਲ ਨੂੰ ਵੇਖ ਕੇ ਪਛਾਣ ਜਾਣਾ ਕਿ ਹਾਂ ਬਈ ਕਬੂਤਰ ਦੇ ਵਿੱਚ ਕੀ ਗੱਲਬਾਤ ਹੈਗੀ ਆ ਤੇ ਕੀ ਨਹੀਂ। ਠੀਕ ਹੈ ਜੀ, ਮੇਰਾ ਭਰਾ ਅੱਜ ਵਾਲਾ ਜੋੜਾ ਨਾ ਕਿਤੇ ਛੱਡ ਦਿਓ। ਠੀਕ ਹੈ, ਅੱਜ ਵਾਲਾ ਜੋੜਾ ਨਹੀਂ ਲਿੱਤਾ ਸਮਝ ਲਓ ਯਾਰ ਤੁਸੀਂ ਬਹੁਤ ਵੱਡੀ ਗਲਤੀ ਕਰ ਲਈ ਮੇਰਾ ਵੀਰ। ਠੀਕ ਹੈ, ਬਾਕੀ ਚਲੋ ਵੇਖਦੇ ਆ ਜੀ ਕਿਸ ਬੰਦੇ ਦੇ ਘਰੇ ਜਾਂਦਾ ਆਪਣਾ ਅੱਜ ਵਾਲਾ ਆਪਣਾ ਟੌਪ ਜੋੜਾ। ਦਰਸ਼ਕੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਐਤਕੀ ਜਿਹੜੇ ਜਾਨਵਰ ਆਏ ਨੇ ਮੈਂ ਕਹਿੰਦਾ ਸਾਰੇ ਆ ਵੇਖ ਲਓ ਤੁਹਾਡੇ ਸਾਹਮਣੇ, ਸਾਰੇ ਖੁੰਡ ਆ ਜੀ, ਏਡੇ ਕੁ ਫੁਰਤੀਲੇ ਕੜਰੇ ਕਬੂਤਰ ਆ ਨਾ ਮੇਰਾ ਭਰਾ, ਹੱਥ ਤਾਂ ਪਤੰਦਰ ਲਵਾ ਕੇ ਨਹੀਂ ਰਾਜੀ। ਚੈੱਕ ਕਰੋ, ਦੇਖੋ ਹੱਥ 'ਚ ਫੜਿਆ ਤੇ ਕਿਵੇਂ ਕਰਦਾ, ਜ਼ੋਰ ਹੀ ਲਾਈ ਜਾਂਦਾ ਪਤੰਦਰ ਉਰੋਂ ਦਾ ਆ ਕੇ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਦੇਖੋ ਜੀ, ਬਿਲਕੁਲ ਸ਼ਾਮ ਦੇ ਟਾਈਮ ਸੱਜਣੋ ਵੀਡੀਓ ਮੈਂ ਸ਼ੂਟ ਕਰ ਰਿਹਾ ਆ। ਠੀਕ ਹੈ, ਤੇ ਬਿਲਕੁਲ ਪੀਲੀਆਂ ਹਲਦੀ ਵਾਲੀਆਂ ਅੱਖਾਂ ਆਪਣੇ ਜਾਨਵਰ ਦੀਆਂ ਸਿਰੇ ਤਾਈਂ ਸੱਜਣੋ। ਕਬੂਤਰ ਆਪਣਾ ਇਹ ਕੰਨੀ ਰੱਖਦਾ, ਨਿੱਕੀ ਜੀ ਨੂੰ ਹੋ ਗਿਆ ਮੇਰਾ ਵੀਰ। ਬਾਕੀ ਇਸ ਬੰਨੇ ਮੇਰਾ ਵੀਰ ਜਾਨਵਰ ਆਪਣਾ ਤੁਸੀਂ ਚੈੱਕ ਕਰ ਲਓ, ਬਿਲਕੁਲ ਬੰਦ ਪੂਛ। ਠੀਕ ਹੈ ਜੀ, ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਆਪਣੇ ਕਬੂਤਰ ਦੀ, ਆਏ ਹਾਏ ਹਾਏ ਕਿਆ ਹੀ ਬਾਤ ਹੈ ਮੇਰਾ ਵੀਰ। ਠੀਕ ਹੈ, ਮੋਢੇ ਸੱਜਣੋ ਬਿਲਕੁਲ ਬਾਹਰ ਨੂੰ ਕਰਕੇ ਖੜਦਾ, ਹਿੱਕ ਚੌੜੀ ਹੈ ਕਬੂਤਰ ਦੀ, ਪਿੱਛੋਂ ਜਮਾ ਐਨ ਬੰਦ। ਬਾਕੀ ਕੈਂਚੀ ਕਬੂਤਰ ਆਪਣਾ ਲੱਗਿਆ ਹੋਇਆ। ਖੜ ਜਾ ਪੁੱਤ ਖੜ ਜਾ, ਦੱਸਤਾ ਮੈਂ ਸਾਰਿਆਂ ਨੂੰ ਤੂੰ ਬਹੁਤ ਫੁਰਤੀਲਾ ਦੇਖੋ। ਠੀਕ ਹੈ ਜੀ, ਉਹ ਠਹਿਰ ਜਾ। ਦੇਖੋ ਜੀ ਸੱਜਣੋ, ਬਾਹਲੇ ਜ਼ਿਆਦਾ ਨਜਾਇਜ਼ ਤੇ ਗੁੱਸੇ ਵਾਲਾ ਕਬੂਤਰ ਆ। ਠੀਕ ਹੈ, ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਹੁਣ ਤੁਹਾਨੂੰ ਮੈਂ ਪੂ ਇਹਦੀ ਦਿਖਾਉਣਾ ਪੂਛ, ਆ ਲਓ ਜੀ। ਕਿਉਂ ਇਹ ਹੁੰਦੀ ਮੇਰਾ ਵੀ ਨਸਲ ਦੇਖੋ ਵੀਰੇ, ਮੈਂ ਅੰਗੂਠੇ ਲਾ ਕੇ ਨਹੀਂ, ਆਪਾਂ ਹਿਲਾ ਕੇ ਪੂਛ ਵਿਖਾਈ ਦੀ, ਉੱਪਰ ਕਰ ਲਓ ਥੱਲੇ ਕਰ ਲਓ। ਠੀਕ ਹੈ, ਜੇ ਪੂਛ ਬੰਦ ਆ ਤਾਂ ਬੰਦ ਹੀ ਰੱਖੋ ਕਬੂਤਰ। ਠੀਕ ਹੈ, ਤੇ ਆਹ ਦਰਸ਼ਕੋ ਅਗਲਾ ਪੱਲਾ ਜੀ ਆਪਣੇ ਜਾਨਵਰ ਦਾ, ਵਿੱਚੋਂ ਕੰਨੀਆਂ ਆ ਰਹੀਆਂ ਨੇ ਤੇ ਪੈਰਾਂ ਦੀ ਕੁਆਲਿਟੀ ਚੈੱਕ ਕਰੋ ਸੱਜਣੋ, ਬਿਲਕੁਲ ਬੰਦ ਜੋੜ ਪੈਰ ਦੇ ਵਿੱਚ। ਉਹ ਠਹਿਰ ਜਾ ਠਹਿਰ ਜਾ। ਲਓ ਜੀ, ਆ ਪੈਰਾਂ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ। ਪੈਰ ਦੇ ਵਿੱਚ ਮੇਰਾ ਭਰਾ ਇਹਦੇ ਪੱਕਾ ਛੱਲਾ ਲੱਗਿਆ ਹੋਇਆ, ਨਾਮ ਨੰਬਰ ਲੱਗਿਆ ਹੋਇਆ ਜੀ ਬੰਦਿਆਂ ਦਾ। ਠੀਕ ਹੈ, ਜਿਨ੍ਹਾਂ ਦੇ ਘਰ ਦਾ ਇਹ ਕਬੂਤਰ ਆ ਜੀ, ਬਹੁਤ ਯਾਨੀ ਕਿ ਤਗੜੇ ਗਰੁੱਪ ਦੇ ਆ ਕਿ ਆਪਣੇ ਕੋਲ ਜਾਨਵਰ ਆਏ ਨੇ। ਠੀਕ ਹੈ ਜੀ, ਆ ਲਓ ਜੀ, ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੁਸੀਂ ਕਬੂਤਰ ਦਾ ਫੁਰਤੀਲਾਪਣ, ਠੀਕ ਹੈ ਜੀ, ਰੁੱਖਾ ਪਾਣੀ ਦਾ ਚੈੱਕ ਕਰ ਹੀ ਲਿੱਤਾ ਆ। ਤੇ ਬਾਕੀ ਤੁਹਾਨੂੰ ਇਹਦੀ ਮਾਦੀ ਦੀ ਵੀ ਮੈਂ ਕੁਆਲਿਟੀ ਵਿਖਾਉਣਾ। ਠੀਕ ਹੈ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ ਲਾਸਟ ਤਾਈਂ ਤੇ ਦੱਸਿਓ ਦਰਸ਼ਕੋ ਕਿੱਦਾਂ ਦੇ ਲੱਗੇ ਤੁਹਾਨੂੰ ਜਾਨਵਰ।
ਤੋ ਹਾਂਜੀ ਵੀ ਭਰਾ ਜੀ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ, ਸਾਰੀ ਲਾਲ ਚੀਨੀ, ਠੀਕ ਹੈ ਜੀ। ਮੱਥੇ ਉੱਤੇ ਬਿੰਦੀ ਲਾਈ ਰੱਬ ਨੇ, ਚੈੱਕ ਕਰੋ ਜੀ ਭੂਰੀ ਦੇਖੋ ਕਿੱਡਾ ਦਾਗ, ਠੀਕ ਹੈ ਜੀ, ਬਿਲਕੁਲ ਨੋਕ ਦੀ ਸਿਹਤ ਤੇ ਮੇਰਾ ਭਰਾ। ਚਿੱਟੀਆਂ ਅੱਖਾਂ, ਅੱਖਾਂ ਦੀ ਕੁਆਲਿਟੀ ਦਰਸ਼ਕੋ ਚੈੱਕ ਕਰ ਲਓ, ਬਿਲਕੁਲ ਬਾਹਰ ਨੂੰ ਰੱਖਦੀ ਜਿਵੇਂ ਬਾਹਰ ਕੰਧ ਤੇ ਬੱਲਬ ਨਹੀਂ ਲੱਗਾ ਹੁੰਦਾ। ਕਰੋ ਚੈੱਕ ਮਾੜਾ ਜਿਹਾ, ਠੀਕ ਹੈ ਜੀ। ਸਿਰ ਉੱਤੇ ਲਾਲ ਜਿਹੇ ਦੇ ਚੋਟਿਆ, ਕੋਈ ਵੱਡਾ ਛਿੰਭ ਕਹਿ ਦਿੰਦਾ, ਜੋ ਕਹਿਣਾ ਤੁਸੀਂ ਕਹਿ ਸਕਦੇ ਹੋ, ਪਰ ਦਰਸ਼ਕੋ ਜਿਹੜੀ ਬਰੀਡ ਆ ਉਹ ਬਰੀਡ ਨਸਲ ਹੀ ਵੱਜਣੀ ਆ ਜੀ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ। ਸਾਰੀ ਲਾਲ ਚੀਨੀ, ਚਿੱਟੀਆਂ ਅੱਖਾਂ ਮੇਰਾ ਭਰਾ, ਢਾਂਗੀ ਉੱਤੇ ਵੀ ਲੱਗੀ ਹੋਈ ਆ, ਆਂਡੇ ਬੱਚੇ ਧਰਦੀ ਹੋਈ ਦਰਸ਼ਕੋ ਆਪਣੀ ਇਹ ਮਾਦੀ ਆ, ਠੀਕ ਹੈ। ਫਾਰੇ ਦੇ ਥੋੜੇ ਜਿਹੇ ਗਿੱਲੇ ਹੋ ਗਏ ਸੀਗੇ ਕਿਉਂਕਿ ਜਿਹਨੇ ਆਂਡਾ ਲਾਇਆ ਸੀ ਤੇ ਬਾਕੀ ਕਬੂਤਰੀਆਂ ਨੂੰ ਮਾਰਦੀਆਂ ਸੀਗੀਆਂ ਜੀ। ਆਪਾਂ ਕਬੂਤਰੀ ਇਹ ਸੈਪਰੇਟ ਪਿੰਜਰੇ ਦੇ ਵਿੱਚ ਛੱਡਤੀ ਸੀਗੀ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਜੀ, ਕਰੋ ਚੈੱਕ ਮੇਰਾ ਵੀਰ ਮਾੜੀ ਜੀ ਕੁਆਲਿਟੀ, ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦੀ ਦਰਸ਼ਕੋ ਆਪਣੀ ਇਹ ਮਾਦੀ ਹੈ, ਠੀਕ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਕਰੋ ਚੈੱਕ ਮੇਰਾ ਭਰਾ, ਦੇਖੋ ਕੋਈ ਅੱਖ ਲਾਲੀ ਚ ਨਹੀਂ, ਕੋਈ ਕੁਛ ਨਹੀਂ। ਬਾਕੀ ਤੁਹਾਨੂੰ ਪੱਲਾ ਵਿਖਾਉਣਾ ਮੈਂ, ਇਹ ਆ ਲਓ ਜੀ, ਇਹ ਵੀਰੇ ਗੂੜੇ ਲਾਲ ਚੀਨੇ ਕੱਕੇ ਭੂਰੇ ਬੱਚੇ ਕੱਢਦੀ ਹੈ ਕਬੂਤਰੀ, ਠੀਕ ਹੈ ਜੀ। ਕੱਕੇ ਭੂਰੇ ਚੋਕਲੇਟੀ ਬੱਚੇ ਮਾਰਦੀ ਹੈ ਜੋੜਾ, ਇਹ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਕਿੱਡੇ ਨਿੱਗਰ ਚੌੜੇ ਚੌੜੇ ਪੱਲਿਆਂ ਦੀ ਆਪਣੀ ਇਹ ਕਬੂਤਰੀ, ਸਾਰੇ ਪੱਲੇ ਕੱਕੇ ਨੇ ਜੀ, ਚੈੱਕ ਕਰ ਲਓ। ਕੱਲੇ ਬਗਲ ਦੇ ਵਿੱਚ ਦੋ ਫਰ ਚਿੱਟੇ, ਬਾਕੀ ਤਕਰੀਬਨ ਕੁੱਲ ਪੱਲਾ ਇਹਦਾ ਸਾਰਾ ਲਾਲ ਆ। ਤੇ ਆਹ ਮੇਰਾ ਵੀਰ ਅਗਲਾ ਪੱਲਾ ਜੀ, ਅਗਲਾ ਪੱਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਆਪਣੀ ਇਹ ਲਾਲ ਚੀਨੀ ਕਬੂਤਰੀ ਹੈ ਜੀ, ਕੱਕੇ ਭੂਰੇ ਬੱਚੇ ਕੱਢਦਾ ਜੋੜਾ। ਰਹੀ ਗੱਲ ਪੂਛ ਦੀ, ਉਹ ਤੁਸੀਂ ਆਪ ਚੈੱਕ ਕਰ ਸਕਦੇ ਹੋ, ਮੈਨੂੰ ਦੱਸਣ ਦੀ ਲੋੜ ਨਹੀਂ ਮੇਰਾ ਵੀਰ, ਠੀਕ ਹੈ। ਔਰ ਬਾਈ ਜੀ ਆਹ ਆਪਣੀ ਮਾਦੀ ਦੇ ਪੈਰ ਭੂਰੀ ਨੋਕ, ਭੂਰੀਆਂ ਨੌਂਦਰਾਂ, ਬੰਦ ਜੋੜ ਹਲਕਾ ਜਿਹਾ ਖੁੱਲਿਆ ਹੋਇਆ ਕਿਉਂਕਿ ਰੀਸੈਂਟਲੀ ਮਾਦੀ ਇਹ ਆਂਡਾ ਲਾ ਕੇ ਹਟੀ ਹੈ, ਠੀਕ ਹੈ ਜੀ। ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ, ਠੀਕ ਹੈ ਜੀ, ਪਿਓਰ ਬਲੱਡ ਦੇ ਵਿੱਚੋਂ। ਤੇ ਮੇਰਾ ਭਰਾ ਆਓ ਭਰਾ ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਈਏ, ਤੇ ਕਰੋ ਤੁਸੀਂ ਸ਼ੌਂਕ ਤੇ ਵੀਡੀਓ ਵੇਖ ਕੇ ਮੇਰਾ ਭਰਾ ਮਾਣੋ ਆਨੰਦ, ਠੀਕ ਹੈ ਜੀ। ਖੁਸ਼ ਰਹੋ ਆਪਣੇ ਪਰਿਵਾਰ ਦੇ ਵਿੱਚ, ਆਪਣੇ ਸੋਹਣੇ ਕਬੂਤਰਾਂ ਦੇ ਵਿੱਚ ਮੇਰਾ ਵੀਰ, ਠੀਕ ਹੈ। ਛੋਟੇ ਜਾਨਵਰ ਵਿੱਚ ਮੇਰਾ ਭਰਾ ਕਿਸੇ ਬੰਦੇ ਨਾਲ ਨਾ ਵਿਗਾੜੋ ਯਾਰ, ਠੀਕ ਹੈ। ਕਬੂਤਰ ਸੱਜਣੋ ਅੱਜ ਹੈਗਾ ਕੱਲ ਨਹੀਂ, ਪਰ ਜਿਹੜਾ ਬੰਦਾ ਆ ਵੀਰੇ ਉਹ ਥਾਂ ਤੇ ਕਬੂਤਰ ਨੇ ਨਹੀਂ ਖੜਨਾ ਜਿੱਥੇ ਤੁਹਾਡੇ ਯਾਰ ਦੋਸਤ ਸੱਜਣ ਤੇ ਮਿੱਤਰ ਨੇ ਖੜ ਜਾਣਾ ਆ, ਠੀਕ ਹੈ। ਤੇ ਆ ਜਾਓ ਹੁਣ ਆਪਾਂ ਛੱਡ ਕੇ ਵਿਖਾਉਣੇ ਆ ਤੁਹਾਨੂੰ ਜਾਨਵਰ, ਠੀਕ ਹੈ ਜੀ। ਤੇ ਹਾਂਜੀ ਵੀ ਦਰਸ਼ਕੋ, ਆ ਤੁਸੀਂ ਆਪਣੇ ਨਰ ਦੀ ਮੇਰਾ ਭਰਾ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਕਿਵੇਂ ਕੱਦ ਕਾਠ ਸ਼ਕਲ ਅਕਲ ਬਕਾਇਦਾ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾ ਦਿੱਤਾ ਆ, ਠੀਕ ਹੈ। ਤੇ ਨਾਲ ਹੁਣ ਆਪਾਂ ਤੁਹਾਨੂੰ ਮਾਦੀ ਵੀ ਛੱਡ ਕੇ ਵਿਖਾਉਣੇ ਆ।
ਤਾਂ ਹਾਂਜੀ ਵੀ ਦਰਸ਼ਕੋ, ਬਾਕੀ ਆਹ ਮੇਰਾ ਭਰਾ ਤੁਸੀਂ ਆਪਣੀ ਮਾਦੀ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ, ਯਾਰ ਜ਼ੂਮ ਨਾ ਕਰ, ਠੀਕ ਹੈ ਜੀ। ਲਾਲ ਚੀਨੀ ਸਾਰੀ, ਠੀਕ ਹੈ। ਜਿਵੇਂ ਆਪਣੇ ਆਮ ਦੂਜੇ ਬੰਦੇ ਕਹਿ ਦਿੰਦੇ ਵੀਰੇ ਕਾਲੇ ਟਟੇਰੇ, ਆਹ ਲਾਲ ਟਟੇਰੇ ਕਬੂਤਰ ਨੇ, ਚੈੱਕ ਕਰ ਲਓ। ਕੋਈ ਲਾਲ ਚੀਨੇ ਛਪੇ ਕਰਾਸ਼ੂ ਕਹਿ ਦਿੰਦਾ ਆ, ਠੀਕ ਆ। ਜੋ ਤੁਸੀਂ ਆਪਣੇ ਮੰਨ ਕੇ ਚਲੋ ਭਾਸ਼ਾ ਦੇ ਵਿੱਚ ਕਹਿਣਾ, ਏਰੀਆ ਅਨੁਸਾਰ ਬੰਦੇ ਨਾਮ ਦਿੰਦੇ ਨੇ ਜੀ। ਬਟ ਵੀਰੇ ਜਿਹੜੀ ਬਲੱਡ ਲਾਈਨ ਹੈਗੀ ਆ, ਬਲੱਡ ਉਹੀ ਵੱਜਣਾ ਮੇਰਾ ਭਰਾ, ਠੀਕ ਹੈ। ਬਾਕੀ ਚੈੱਕ ਕਰੋ ਕੁਆਲਿਟੀ ਤੁਸੀਂ ਤੇ ਮੇਰਾ ਵੀਰ ਦੱਸਣਾ ਤੁਸੀਂ ਜ਼ਰੂਰ ਆ ਜੀ ਕਿੱਦਾਂ ਦਾ ਲੱਗਾ ਤੁਹਾਨੂੰ ਆਪਣਾ ਟੌਪ ਜੋੜਾ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਟੌਪ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।